ਜੀ ਟਾਈਮ ਹੋ ਗਿਆ 9:45 ਤੇ ਸਾਰੇ ਕੰਮ ਕਰਦੇ ਪਏ ਨੱਠ ਨੱਠ ਕੇ। ਰੋਟੀ ਬ੍ਰੈਡ ਬਰੂਡ ਲਿਆਂਦੀ, ਉਹ ਵੀ ਖਾ ਲਈ ਫਟਾਫਟ। ਵਿਆਹ ਤੇ ਜਾਣਾ, ਤਿਆਰ ਸ਼ਿਆਰ ਹੋ ਰਹੇ ਸਾਰੇ, ਸਾਰੇ ਤਿਆਰ ਹੋ ਰਹੇ ਤੇ ਚੇਤਾ ਹੀ ਨਹੀਂ ਰਿਹਾ ਸਾਨੂੰ ਬਲੌਗ ਬਣਾਉਣ ਦਾ।
ਆਹੋ।
ਕਰੋ ਬਲੌਗ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog ਤੋਂ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ, ਪਰ ਮੇਰੀ ਬੈਟਰੀ ਨਾ ਮਰ ਜਾਵੇ। ਤੇ ਅੱਜ ਅਸੀਂ ਚੱਲੇ ਆ ਵਿਆਹ।
ਵਿਆਹ ਤੇ ਵਿਆਹ ਦੇ ਚੱਕਰ 'ਚ, ਤਿਆਰ ਹੋਣ ਦੇ ਚੱਕਰ 'ਚ ਸਵੇਰ ਦਾ ਨੱਠ ਭੱਜ ਕੇ ਸਾਰੇ ਕੰਮ ਕਰਨ ਦੇ, ਬਲੌਗ ਬਣਾਉਣ ਦਾ ਯਾਦ ਹੀ ਨਹੀਂ ਰਿਹਾ।
ਨਹਾ ਲਿਆ, ਸਾਰੇ ਕੰਮ ਕਰ ਲਏ ਆ, ਬਸ ਆਹ ਨਾਸ਼ਤਾ ਕਰ ਲਿਆ, ਬ੍ਰੈਡ ਜੋ ਵੀ ਖਾਣੀ ਖਾ ਲਈ ਆ।
ਮੈਂ ਰੋਟੀ ਖਾ ਕੇ ਹਟਿਆ ਤਾਂ ਮੈਨੂੰ ਚੇਤਾ ਆਇਆ ਫਿਰ।
ਹੁਣ ਲੱਗੇ ਆ ਤਿਆਰ ਹੋਣ।
ਹੋਰ ਹੋਰ। ਤੇ ਮਾਤਾ ਨੇ ਖਾ ਲਈ ਇੱਧਰ ਬ੍ਰੈਡਸ, ਮੈਂ ਵੀ ਖਾ ਲਈ ਆ, ਕੁੜੀਆਂ ਨੇ ਵੀ ਖਾ ਲਈ ਸਮਝ ਲਓ।
ਪੱਲੀ ਕਹਿੰਦੀ ਮੈਂ ਨਹੀਂ ਖਾਣੀ।
ਉਹਨੇ ਤਾਂ ਖਾਣੀ ਨਹੀਂ ਨਾ।
ਮੈਂ ਦੋ ਪੀਸ ਲੈਣੇ।
ਤੇ ਤੂੰ ਖਾ ਕੇ ਤੇ ਫਿਰ ਫਟਾਫਟ ਹੋਵੋ ਤਿਆਰ ਤੇ ਆਪਾਂ 9
ਰੋਟੀ ਦੀ ਭੁੱਖ ਨਹੀਂ ਹੈਗੀ, ਰੋਟੀ ਸਵੇਰੇ ਸਵੇਰੇ ਕਿੱਥੋਂ ਖਾ ਲਈਏ ਅਸੀਂ?
ਹਾਂ, ਆਪਾਂ 9, 9:30 ਨਿਕਲਣਾ ਸੀਗਾ ਤੇ ਨਿਕਲਦੇ ਨਿਕਲਦੇ 10 ਵੱਜ ਗਏ। ਚਲੋ ਠੀਕ ਆ ਜੀ।
ਤੁਸੀਂ ਪੀ ਲਈ ਚਾਹ?
ਹਾਂ, ਮੈਂ ਪੀ ਲਈ ਚਾਹ ਮੇਰੀ ਪਈ ਥੋੜੀ ਜੀ। ਹਾਂ, ਉਹ ਇੱਕ ਘੁੱਟ ਰਹਿ ਗਿਆ ਸੀ ਚਾਹ ਦਾ, ਮੈਨੂੰ ਚੇਤਾ ਆ ਗਿਆ ਬਲੌਗ ਦਾ, ਮੈਂ ਕਿਹਾ ਪਹਿਲਾਂ ਬਣਾ ਲਵਾਂ। ਚਲੋ ਠੀਕ ਆ ਜੀ, ਮਿਲਦੇ ਆ ਜੀ ਹੁਣ ਤੁਹਾਨੂੰ ਤਿਆਰ ਸ਼ਿਆਰ ਹੋ ਕੇ ਫਿਰ ਤੁਰਨ ਲੱਗੇ। ਲਓ ਜੀ, 10:30 ਹੋ ਗਏ ਆ ਤੇ ਹਾਂਜੀ, ਤੁਸੀਂ ਕਿੱਧਰ ਆ ਗਏ ਮਗਰ ਨੂੰ? ਲਓ ਜੀ, ਇੱਧਰ ਹੋ ਗਏ ਤਿਆਰ ਸ਼ਿਆਰ ਪਿੱਛੋਂ।
ਕੋਟੀ ਲੈ ਲਈ ਆ ਕੋਟੀ?
ਹਾਂਜੀ, ਲਓ ਜੀ, ਇੱਧਰ ਹੋ ਗਈਆਂ ਇਹ ਤਿਆਰ ਦੋਨੋਂ ਜਣੀਆਂ।
ਇੱਕ ਕੋਟੀ ਤਾਂ ਲਈ ਨਹੀਂ ਹੈਗੀ।
ਲਓ ਜੀ, ਇਹ ਵੀ ਹੋ ਗਈ ਤਿਆਰ ਤੇ ਹੁਣ ਆਪਾਂ ਕਰਦੇ ਆਂ ਜੀ ਤਿਆਰੀ। ਲਓ ਜੀ, ਹੁਣ ਪਾਉਣ ਲੱਗੇ ਜੁੱਤੀਆਂ ਜੁੱਤੀਆਂ। ਸਾਰੀਆਂ ਜੁੱਤੀਆਂ ਵੀ ਨਵੀਆਂ ਲੈ ਕੇ ਆਏ ਸੀਗੇ ਹਨਾ, ਸ਼ੂਜ਼ ਵਗੈਰਾ ਵੀ। ਚਲੋ ਪਾਓ। ਹਾਂਜੀ, ਹੋ ਗਿਆ ਜੀ ਰੈਡੀ? ਚਲੋ, ਲੌਕ ਲਾਉਣ ਲਈ। ਓਕੇ, ਚਲੋ ਆ ਜਾਓ ਫਿਰ ਹੁਣ। ਲਓ ਜੀ, ਇੱਧਰ ਹੋ ਗਏ ਸਾਰੇ ਜਾਣੇ ਤਿਆਰ ਸ਼ਿਆਰ ਤੇ ਚਲੋ ਚਲੀਏ ਹੁਣ। ਚਲੋ ਜੀ, ਲਾਓ ਲੌਕ ਲੂਕ, ਚਲੀਏ ਫਿਰ ਆਪਾਂ।
ਆਹ ਚਾਹੀਦੀ ਹੈ ਲੀਡ।
ਲੀਡ ਤਾਂ ਪਾਵਰ ਬੈਂਕ ਲਈ ਚਾਹੀਦੀ ਹੋਣੀ ਨਾਲ। ਤੇ ਸਗਨ ਦਾ ਚੱਕ ਲਿਆ ਲਫਾਫਾ? ਚਲੋ।
ਆ ਵੀ ਚੱਕੋ ਸਮਾਨ।
ਮੈਂ ਕੋਈ ਲੀਡ ਨਹੀਂ ਲੈਣੀ ਆਪਣੀ।
ਤੁਸੀਂ ਚਾਰਜ ਲਾਣਾ?
ਮੈਂ ਲਾਉਣਾ ਹੀ ਨਹੀਂਗਾ ਚਾਰਜ। ਲਓ ਜੀ, ਆਪਾਂ ਤੁਰ ਪਏ ਆ ਜੀ ਹੁਣ, ਅੱਧਾ ਘੰਟਾ ਹੋ ਗਿਆ ਸਾਨੂੰ ਤੁਰਿਆ ਨੂੰ ਹਨਾ, ਤੇ ਤੇਲ ਤੂਲ ਪਵਾ ਲਿਆ ਗੱਡੀ 'ਚ ਤੇ ਚਲੋ ਹੁਣ ਪਹੁੰਚ ਕੇ ਮਿਲਦੇ ਆ ਜੀ। ਉਹ ਮਗਰ ਦੇਖੋ ਕੀ ਕਰੀ ਜਾਂਦੇ ਦੋਨੇ ਜਣੀਆਂ। ਲਓ ਜੀ, ਚੱਲੇ ਆ ਜੀ ਆਪਾਂ ਲੁਧਿਆਣੇ ਨੂੰ ਤੇ ਹੁਣ ਇਦਾਂ ਕਰਦੇ ਆ, ਗੱਡੀ ਚਲਾਉਂਦੇ ਹੋਏ ਬਲੌਗ ਨਹੀਂ ਬਣਾਉਣਾ ਤੇ ਪਹੁੰਚ ਕੇ ਉੱਥੇ ਫਿਰ ਬਣਾਵਾਂਗੇ, ਠੀਕ ਹੈ ਜੀ। ਜੀ ਆਪਾਂ ਪਹੁੰਚ ਗਏ ਆ। ਆਪਾਂ ਗੱਡੀ ਲਾ ਕੇ ਇੱਧਰ ਦੀ ਆ ਗਏ ਤਾਂ ਉਹ ਮੈਂ ਗੱਡੀ ਉੱਧਰ ਲਾ ਕੇ ਇੱਧਰ ਦੀ ਆ ਗਿਆ। ਮੈਂ ਕਿਹਾ ਉਹ ਬਾਹਰ ਹੀ ਖੜੇ ਵੇਟ ਕਰਦੇ ਹੋਣੇ ਮੇਰੀ। ਮੈਂ ਉਹੀ ਕਿਹਾ, ਮੈਂ ਕਿਹਾ ਬਾਹਰ ਖੜੇ ਹੋ ਕੇ ਵੇਟ ਕਰਦੇ ਹੋਣੇ ਆ। ਆਹ ਡੈਕੋਰੇਸ਼ਨ ਬਹੁਤ ਸ਼ਾਨਦਾਰ ਆ, ਬਹੁਤ ਵਧੀਆ, ਫਸਟ ਕਲਾਸ।
ਚਲੋ ਆਜੋ।
ਪੌੜੀਆਂ ਆ ਕਹਿੰਦੇ।
ਆ ਚਲੋ ਆਜੋ ਜੀ, ਦੇਖੀਏ ਅੰਦਰ ਤੁਹਾਨੂੰ ਦਿਖਾਣੇ ਆ ਹੁਣ।
ਕਹਿੰਦੇ ਅੰਦਰ ਜਾ ਕੇ ਪੀ ਲਓ। ਹਾਂ, ਖਾ ਲਓ ਫਿਰ। ਕੁਛ ਖਾ ਲੈਣ ਨਿਆਣੇ। ਇੱਥੇ ਖਾਣਾ, ਇੱਥੇ ਖਾ ਲਓ। ਗਈਆਂ ਆ ਕੁੜੀਆਂ।
ਵਾਹ।
ਗਈਆਂ ਕਿੱਥੇ ਆ?
ਪਤਾ ਨਹੀਂ ਕਿੱਥੇ ਗਈਆਂ, ਦੇਖੋ ਜਿੱਥੇ ਵੀ ਗਈਆਂ ਹੋਣਗੀਆਂ। ਹੂੰ।
ਇੱਧਰ ਕੀ ਆ?
ਇੱਧਰ ਕਈ ਕੁਛ ਹੀ ਆ। ਆਹ ਆ ਡੋਸਾ। ਹਾਂਜੀ, ਲਓ ਜੀ, ਇੱਧਰ ਖਾਣਾ ਘੱਟ ਆ ਤੇ ਸਨੈਪਾਂ ਜ਼ਿਆਦਾ ਪਾਉਣੀਆਂ ਇਹਨਾਂ ਨੇ ਹੈ।
ਮਜ਼ੇਦਾਰ ਆ ਬਹੁਤ।
ਮਜ਼ੇਦਾਰ, ਮਜ਼ੇਦਾਰ, ਬਹੁਤ ਵਧੀਆ ਚੀਜ਼ਾਂ, ਬਹੁਤ ਫਸਟ ਕਲਾਸ ਆ। ਮਾਤਾ ਸਾਡੀ ਉੱਥੇ ਬੈਠੀ ਇੱਕ ਥਾਂ ਤੇ।
ਆਲਾ ਮਨਚੂਰੀਅਨ।
ਲਾ ਪਾ ਦੇ ਪਲੇਟ 'ਚ। ਨਹੀਂ ਨਹੀਂ, ਜਦੋਂ ਆ ਕੇ ਮਿਲੇ ਆ, ਮੈਂ ਬਿਨਾਂ ਪੁੱਛੇ ਹੀ ਬਣਾਤਾ ਸੀ ਜੀ।
ਤਾਂ ਪਹਿਲਾਂ ਦੇਖਦੇ ਆ ਵਲੌਗ।
ਹਾਂ।
ਅਸੀਂ ਦੇਖੀ ਦਾ। ਅਚਾਰ ਜਿਹੜਾ ਪਾਇਆ ਉਦਣ ਇੰਨਾ ਅਚਾਰ ਜਿਹੜਾ। ਨਹੀਂ, ਤੁਹਾਨੂੰ ਲਾਈਕ ਤੋਂ ਪਤਾ ਲੱਗ ਜਾਣਾ, ਕਮੈਂਟਾਂ ਤੋਂ ਪਤਾ ਲੱਗ ਕੌਣ ਨਹੀਂ ਕਰਦਾ।
ਕਮੈਂਟਾਂ ਤੋਂ ਪਤਾ ਲੱਗ ਜਾਂਦਾ। ਹਾਂਜੀ ਹਾਂਜੀ ਹਾਂਜੀ।
ਚਲੋ ਵਧੀਆ ਗੱਲ ਹੈ, ਦੇਖਦੇ ਆ। ਨਹੀਂ ਨਹੀਂ, ਆਪਣੇ ਬੰਦਿਆਂ ਦੇ ਤਾਂ ਆਪਾਂ ਦੇਖੀ ਦੇ।
ਹਾਂ, ਚਲੋ। ਲਓ ਜੀ, ਫਰੂਟ ਚਾਟ ਖਾਈਏ ਹੁਣ।
ਉੱਚਾ ਨਹੀਂ ਮੈਂ।
ਹੂੰ, ਆਹਾ, ਲਓ ਪਲੇਟਾਂ।
ਮੈਂ ਵੀ ਖਾ ਲਈ।
ਆਹ ਬਹੁਤ ਖਾਂਦਾ ਦੇਖੂੰਗਾ।
ਅਰੇ ਮੂੰਹ।
ਨਾ ਖਾਣਾ ਹੀ ਆ।
ਖਾਣਾ ਹੀ ਆ, ਹੋਰ ਕੁਝ ਨਹੀਂ ਕਰਨਾ ਜੀ।
ਬੱਕਰੀ ਆ ਮੇਰੀ।
ਇਹ ਸਾਡੀ ਬੱਕਰੀ।
ਇਹ ਫੋਟੋ ਖਿੱਚਣ ਆਈ ਆ।
ਉੱਥੇ ਫੋਟੋ ਖਿੱਚਣ ਆਈ ਆ। ਚਲੋ ਹਾਂਜੀ, ਉਹ ਦੇਖੋ ਹਜੇ ਵੀ ਨਾ ਬਸ ਸਨੈਪਾਂ ਸਨੈਪਾਂ ਸਨੈਪਾਂ, ਸਨੈਪਾਂ ਤੋਂ ਇਲਾਵਾ ਕੋਈ ਕੰਮ ਨਹੀਂ। ਚਲੋ ਆਪਾਂ ਚੱਲੀਏ ਅੰਦਰ ਹੁਣ।
ਚਲੋ ਚਲੋ।
ਚਲੋ।
ਆ ਜਾਓ।
ਬਹੁਤ ਵਧੀਆ ਅੰਦਰੋਂ ਵੀ ਡੈਕੋਰੇਸ਼ਨ। ਆ ਗਈਆਂ। ਇਹ ਸਾਡੀਆਂ ਦੋਨੋਂ ਚਾਚੀਆਂ ਆ ਜੀ, ਤੇ ਇਹ ਸਾਡੀ ਸਿਸਟਰ ਆ ਛੋਟੀ, ਤੇ ਇਹ ਦੋਨੋਂ ਚਾਚੀਆਂ ਸਾਡੀਆਂ ਮਾਤਾ ਦੇ ਨਾਲ।
ਤੇ ਕਿਹੜੀ ਕਿੱਥੋਂ ਲੱਗ
ਹੁੰਦੀ ਆ, ਦਰਾਣੀ ਦੇ ਹੋਈ ਆ। ਮੈਂ ਪਤਾ ਮੰਮੀ ਨੂੰ ਕੀ ਕਹੀ ਜਾਂਦੀ ਆ, ਆਹੋ ਲਾਈ ਹੋਈ ਸੀਗੀ ਸ਼ਾਇਦ ਮੈਨੂੰ ਲੱਗਾ।
ਹੁਣ ਲੱਗੇ ਆ ਜੀ ਪਕੌੜਿਆਂ ਨੂੰ ਟੱਕ ਲਾਉਣ। ਹੋਰ ਆ ਦੇਖੋ ਇੱਧਰ।
ਪਕੌੜਿਆਂ ਨੂੰ ਵੱਟ ਚੜ।
ਕਿੰਨੇ ਹੋਏ ਨਹੀਂ ਹੋ ਗਏ ਹੁਣ।
ਇਹ ਹੁਣ ਪਾ ਪਾ ਕੇ ਨਾ ਲੰਮੇ
ਲੱਗ ਜਾਂਦੇ ਆ ਨਾ, ਲਟਕ ਮੋਰੀਆਂ ਵੱਡੀਆਂ ਹੋ ਜਾਂਦੀਆਂ। ਹਾਂ, ਵੱਡੀਆਂ ਹੋ ਜਾਂਦੀਆਂ ਨਾ ਛੇਤੀ।
ਮੈਂ ਡਿੰਪਲ ਕੋ ਇਹ ਸੂਟ ਤੇ ਗਈ, ਮੈਂ ਸੋਨੇ ਦੇ ਬਣਾਈ ਸੀ ਟੋਪ, ਮੈਂ ਸਾਰੀ
ਹਾਂਜੀ ਹਾਂਜੀ ਚਾਚਾ ਜੀ, ਹੁਣ ਲਿਆਓ ਦਿਖਾਓ, ਇੱਧਰ ਕਰੋ। ਭਾਜੀ ਨਾਲ ਵੀ ਕਰੀਏ ਗੱਲ ਆਪਾਂ ਫੇ। ਹਾਂ, ਇਹ ਕਿੱਥੋਂ? ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਇਹ ਕਿੱਦਾਂ ਕਰਦਾ ਪਿਆ? ਅੱਛਾ, ਦੋਨਾਂ ਅੱਛਾ,
ਸਾਂਝਾ ਕੰਮ ਇਕੱਠਾ ਕਰਦੇ ਪਏ ਆ।
ਸਾਂਝਾ ਕੰਮ ਕਰਦਾ ਇਹ।
ਤੁਸੀਂ ਆਏ ਨਹੀਂ?
ਤੁਸੀਂ ਐਕਸਪਰਟ ਹੋ ਚੁੱਕੇ ਨੇ ਅਸੀਂ ਚੀਜ਼ ਭਰਾਵਾ, ਸਾਨੂੰ ਸੋਚ ਨਹੀਂ ਲੱਭਦੇ।
ਅੱਛਾ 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 ਆਹ ਦੇਖੋ ਹੁਣ।
ਹਾਂ, ਸਮਝ ਗਿਆ।
ਹਾਂ, ਤੁਸੀਂ ਨਹੀਂ ਆਏ? ਹਾਂ, ਬਿਲਕੁਲ ਬਿਲਕੁਲ ਬਿਲਕੁਲ। ਚਲੋ ਆ ਲਓ ਕਰੋ।
ਇਹਨਾਂ ਦੀ ਉਹ ਮੇਰੇ ਵਾਈਫ ਦੀ ਤਾਈ ਪੂਰੀ ਹੋ ਗਈ।
ਅੱਛਾ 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 ਅੱਛਾ।
ਹਾਲੇ ਥੋੜੇ ਦਿਨ ਪਹਿਲੇ ਹੋ ਕੇ ਗਏ।
ਠੀਕ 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 ਠੀਕ।
ਦੁਨੀਆ ਗੋਲ ਆ ਕਹਿੰਦੇ, ਗੋਲ ਆ ਦੁਨੀਆ, ਲੱਭਣ ਲੱਗਿਆ ਸਾਰੇ ਲੱਭ ਜਾਣੇ ਆ ਜੇ ਲੱਭਣ ਤੇ ਆਏ ਤਾਂ।
ਲਓ ਜੀ।
ਵਧਾਈਆਂ ਬਹੁਤ ਬਹੁਤ ਤੈਨੂੰ ਨਾਲ। ਮੈਂ ਦੇਖਿਆ ਆਪਦੇ ਇੱਕ ਉਧਰੋਂ ਕਬੂਤਰ ਛੱਡ ਕੇ ਤੇਰੇ ਆਈ।
Thank you, thank you.
ਮੈਂ ਕਿਹਾ ਨਹੀਂ, ਇਦਾਂ ਦਾ ਲੱਗੇ ਵੀ ਆਏ ਨਹੀਂ।
ਦੀਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟੇ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਨਹੀਂ ਨਹੀਂ, ਕਦ ਦੇ ਆਏ ਆ ਦੀਦੀ, ਬਹੁਤ ਚਿਰ ਦੇ ਆਏ ਅਸੀਂ। ਇਹ ਖਾ ਪੀ ਗਏ ਐ। ਆ ਲਓ ਪਹਿਲਾਂ, ਇਹ ਜ਼ਰੂਰੀ ਹੈ ਜੀ। ਦੀਦੀ ਆ ਵੀ ਲਓ।
ਆ ਵੀ ਲੈ, ਆ ਵੀ ਭੈਣ।
ਆ ਵੀ ਲਓ, ਦਿਓ ਜੀ।
ਹਾਂ, ਮੈਂ ਤਾਂ ਦੇ ਦੀ। ਅੱਛਾ, ਲੈ ਸੂਟ ਅੱਛਾ। ਸੱਚ ਕਿੱਦਾਂ, ਠੀਕ ਹੈ?
ਨਹੀਂ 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 ਦੀਦੀ ਨਹੀਂ। ਲਓ ਜੀ, ਉਹੀ ਸਾਡਾ ਸ਼ਗਨ ਦੇਣਾ ਜ਼ਰੂਰੀ ਸੀ ਪਹਿਲਾਂ, ਉਹ ਦਿੱਤਾ ਗਿਆ ਆ।
ਹੋਰ ਕੀ।
ਹਾਂ, ਚਲੋ।
ਸਾਰੇ ਦਿਨ ਦਾ।
ਲਓ ਜੀ।
ਲਓ ਜੀ ਇੱਧਰ। ਆਹ ਵਾਰਤਾਲਾਪ ਭੈਣ ਭਰਾ ਦਾ। ਲਓ ਜੀ ਇੱਧਰ ਸਾਡੇ ਚਾਚੀਆਂ।
ਸੀਗੀਆਂ ਘਰ 'ਚ ਸਿਆਣੀਆਂ, ਕਹਿੰਦੀ ਅੱਜ ਅੱਠਵਾਂ ਦਿਨ ਦੇਖਣਾ ਆ।
ਉਧਰ ਮੈਂ ਬਣਾਤੀ ਹੈ ਜੀ। ਮੈਂ ਕਿਹਾ ਭੈਣ ਭਰਾ ਦਾ ਵਾਰਤਾਲਾਪ ਚੱਲ ਰਿਹਾ ਆ। ਹੈਂ?
ਉਹਨਾਂ ਨੇ ਉੱਪਰ ਦੀ ਮੋਹ ਥਾਣੀ ਦੇਖਿਆ।
ਅਸੀਂ ਸਵੇਰੇ ਪਲਕ ਉਧਰ ਚੱਲ, ਉਧਰ ਮਿਲ ਜਾ ਕੇ ਚੱਲ। ਚਲੋ ਚਲੋ ਚਲੋ।
ਦਾਦੀ ਕੋ।
ਦਾਦੀ ਕੋ ਜਾਓ, ਦਾਦੀ ਕੋ। ਚਲੋ ਚਲੋ ਚੱਲ।
ਫੋਟੋ ਖਿੱਚੋ।
ਕੁਰਸੀ ਡਿੱਗ ਗਈ ਆ, ਫੋਟੋ ਖਿੱਚ ਦੇਣਾ। ਲੋ ਜੀ, ਇੱਧਰ ਆਇਆ ਹਰਮਨ ਦਾ ਫੋਨ।
ਆਹੀ ਕੀਤਾ ਹੈ।
ਅੱਛਾ, ਕੀਤਾ ਆ।
ਕਿੱਦਾਂ?
ਪਰਨਾ ਨਹੀਂ ਬੰਨਿਆ।
ਨਹੀਂ ਬੰਨਿਆ ਤੇ ਸਾਹਮਣੇ ਹੋ ਜਾ।
ਚਲੋ ਪਰਨਾ ਨਹੀਂ ਬੰਨਿਆ, ਮੈਂ ਵੀਡੀਓ ਬਣੇ, ਉਹ ਵੀਡੀਓ ਬਣਦੀ ਤਾਂ ਕਰਕੇ ਕਹਿੰਦਾ ਨਾ। ਲੈ ਉਹਦੀ ਲਿਪਸਟਿਕ ਲੱਥ ਗਈ ਆ।
ਸਾਹਮਣੇ ਹੋ।
ਚਲੋ।
ਸਾਹਮਣੇ ਹੋ।
ਤੂੰ ਕਹ ਵੀਡੀਓ ਬੰਦ ਕਰਤੀ ਆ ਪਾਪਾ ਨੇ।
ਬੰਦ ਕਰ ਦਿੱਤੀ, ਵਲੌਗ ਬੰਦ ਕਰਤਾ ਪਾਪਾ।
ਚਲੋ ਜੀ, ਹੁਣ ਇਦਾਂ ਕਰੋ, ਇਹ ਰੋਟੀ ਪਾਣੀ ਖਾਓ, ਚੱਲੀਏ ਫੇਰ ਆਪਾਂ, ਹੈਂ?
ਹਲੋ, ਪਿਆਰ ਕਰੂੰ। ਹਲੋ, ਕਿਆ ਠੀਕ ਆ?
ਹੈਂ? ਮੈਂ ਕਹਿੰਦਾ ਰੋਟੀ ਖਾਓ, ਚੱਲੀਏ ਫੇਰ ਆਪਾਂ।
ਮੈਂ ਤਾਂ ਮੇਰੇ ਸਬਸਕ੍ਰਾਈਬਰ ਦਾ ਬਹੁਤ ਪਿਆਰ ਹੈ, ਮੈਨੂੰ ਚਾਹੀਦਾ ਨਹੀਂ ਪਿਆਰ ਮੰਮਾ ਦਾ।
ਜੀ ਕਰਤਾਰਪੁਰ ਘਰੇ ਆਪਣੇ ਲੱਤਾਂ ਜੁੜ ਗਈਆਂ ਸਕੂਟਰੀ ਗੱਡੀ ਦੇ ਅੰਦਰ ਬੈਠੇ ਬੈਠੇ ਦੀਆਂ। ਮਾਤਾ ਗਈ ਆ ਜੀ ਅੰਦਰ ਅੱਗੇ, ਮਾਤਾ ਨੇ ਜਾ ਕੇ ਦਰਵਾਜ਼ਾ ਖੋਲ੍ਹਣਾ ਤੇ ਆਪਾਂ ਸਮਾਨ ਸਮੂਨ ਚੱਕ ਕੇ ਫਿਰ ਚੱਲਦੇ ਹਾਂ। ਹਾਂਜੀ ਭੈਣ ਜੀ, ਕਿੱਦਾਂ, ਥੱਕ ਗਏ? ਚਲੋ ਆ ਜਾਓ, ਹੁਣ ਚੱਲਦੇ ਹਾਂ, ਅੰਦਰ ਜਾ ਕੇ ਮਿਲਦੇ ਆ ਜੀ, ਫਿਰ ਕਰਦੇ ਆ ਬਲੌਗ the and. ਮੈਂ ਕਿਹਾ ਅੰਦਰ ਜਾ ਕੇ ਮਿਲਦੇ ਆ, ਕਰਦੇ ਬਲੌਗ the and ਫਿਰ। ਹੈ ਸੁਣਦੇ ਹੀ ਨਹੀਂ ਹੈਗੇ ਓਏ। ਮੈਂ ਕਿਹਾ ਅੰਦਰ ਜਾ ਕੇ ਮਿਲਦੇ, ਕਰਦੇ ਬਲੌਗ the and ਫਿਰ।
ਚੱਲ ਚੱਲ ਤੁਰ।
6:45 ਹੋ ਗਏ ਤਾਂ ਆਪਾਂ ਆ ਗਏ ਘਰੇ ਤੇ ਫਟਾਫਟ ਸਾਰੇ ਜਾਣੇ ਚੱਲ ਗਏ। ਮਾਤਾ ਵੀ ਚੱਲ ਗਈ ਕੱਪੜੇ ਕੁੱਪੜੇ ਚੇਂਜ ਕਰਨ ਤੇ ਅਸੀਂ ਵੀ ਚੱਲੇ ਆ ਜੀ ਕੱਪੜੇ ਕੁੱਪੜੇ ਹੁਣ ਆਪਣੇ ਚੇਂਜ ਕਰੀਏ ਤੇ ਬਲੌਗ ਦਾ ਕਰਦੇ ਐਂਡ। ਮਜ਼ਾ ਬਹੁਤ ਆਇਆ,
ਬਹੁਤ ਜ਼ਿਆਦਾ। ਅੱਜ ਥੱਕ ਵੀ ਇੰਨਾ
ਥੱਕ ਬਹੁਤ ਹੋਇਆ ਕਿਉਂਕਿ ਸਫ਼ਰ ਬਹੁਤ ਦੂਰ ਦਾ ਸੀਗਾ। ਚਲੋ ਕਰੋ blog the and.
Like share comment ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗੇ, ਦੱਸਿਓ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਦਾ ਲੱਗਾ।
ਦੇਖੋ ਜੀ ਸਾਰੇ ਜਾਣੇ ਬਲੌਗ ਜਾ ਕੇ, ਮੈਂ ਬਲੌਗ 'ਚ ਨਹੀਂ ਆਇਆ ਅੱਜ।
ਸੱਚੀ ਅੱਜ ਆਏ ਨਹੀਂ ਵਲੌਗ?
ਬਣਾਇਆ ਤਾਂ ਸਾਰਾ ਮੈਂ ਆ।
ਤੁਸੀਂ ਅੱਜ ਬਿਲਕੁਲ ਨਹੀਂ ਆਏ ਵਲੌਗ?
ਬਿਲਕੁਲ ਨਹੀਂ ਆਇਆ। ਹੁਣ ਰਹਿਣ ਦੇ, ਹੁਣ ਰਹਿਣ ਦੇ, ਮੈਂ ਫੋਟੋ ਲਾ ਦੇਣੀ ਆਪਣੀ ਨਾਲ ਲੁੱਕ ਦੀ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.